Punjab University Chandigarh ਦੇ ਵਿੱਚ ਗਾਇਕ arjan dhillon ਦਾ ਸ਼ੋਅ ਕੈਂਸਲ ਹੋ ਗਿਆ। ਜ਼ਿਆਦਾ ਭੀੜ ਹੋਣ ਦੇ ਕਾਰਨ ਮੌਕੇ ਤੇ ਸ਼ੋਅ ਕੈਂਸਲ ਕੀਤਾ ਗਿਆ। ਯੂਨੀਵਰਸਿਟੀ ਦੇ ਅੰਦਰ ਤੇ ਬਾਹਰ ਲੱਗਿਆ ਭਾਰੀ ਜਾਮ। ਭਾਰੀ ਜਾਮ ਦੀਆਂ ਤਸਵੀਰਾਂ ਜੋ ਕਿ ਸਾਹਮਣੇ ਆਈਆਂ। ਸ਼ੋਅ ਦੇ ਚੱਲਦਿਆਂ ਵੱਡੀ ਗਿਣਤੀ ਦੇ ਵਿੱਚ ਯੂਨੀਵਰਸਿਟੀ ਦੇ ਅੰਦਰ ਫੈਨਸ ਪਹੁੰਚੇ ਸਨ ਤੇ ਭੀੜ ਜ਼ਿਆਦਾ ਹੋਣ ਦੇ ਕਾਰਨ ਸ਼ੋਅ ਕੈਂਸਲ ਹੋਇਆ। ਪੁਲਿਸ ਨੇ ਭਾਰੀ ਮੁਸ਼ੱਕਤ ਤੋਂ ਬਾਅਦ ਜਾਮ ਨੂੰ ਖੁਲਵਾਇਆ। ਦੇਰ ਰਾਤ ਤੱਕ ਜਾਮ ਦੇ ਵਿੱਚ ਲੋਕ ਫਸੇ ਰਹੇ। ਲੰਬੀਆਂ ਲੰਬੀਆਂ ਗੱਡੀਆਂ ਦੀਆਂ ਲਾਈਨਾਂ ਲੱਗ ਗਈਆਂ, ਕਿਉਂਕਿ ਇੱਕ ਵੱਡੀ ਵਜ੍ਹਾ ਕਿਤੇ ਨਾ ਕਿਤੇ ਪੀਯੂ ਅਥਾਰਟੀ ਦੀ ਲਾਪਰਵਾਹੀ ਵੀ ਕਹੀ ਜਾ ਸਕਦੀ ਹੈ, ਕਿਉਂਕਿ ਜਿਹੜੇ ਪੀਯੂ ਦੇ ਮੁੱਖ ਗੇਟ ਨੇ, ਵੱਡੀ ਗਿਣਤੀ ਦੇ ਵਿੱਚ ਆਊਟਸਾਈਡਰ ਲੋਕ ਪਹੁੰਚ ਗਏ। ਦੂਰੋਂ ਦੂਰੋਂ ਲੋਕ arjan dhillon ਦਾ ਸ਼ੋਅ ਵੇਖਣ ਦੇ ਲਈ ਪਹੁੰਚ ਗਏ।
ਆਉਣ ਵਾਲੇ ਦੋ ਤਿੰਨ ਦਿਨਾਂ ਵਿੱਚ ਵਧੀਆ ਪ੍ਰੋਗਰਾਮ ਯੂਨੀਵਰਸਿਟੀ ਦੇ ਵਿੱਚ ਕਰਾਵਾਂਗੇ, ਪਰ ਅੱਜ ਨੇ ਅੱਜ ਦੇ ਲਈ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਪਲੀਜ਼ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਸਾਡੀ ਜਿਹੜੀ ਬੇਨਤੀ ਨੂੰ ਸਵੀਕਾਰ ਕਰੋ।
ਹਾਲਾਤ ਇਹ ਸਨ ਕਿ ਜਿਹੜਾ ਜਿਹੜੀ ਪੂਰੀ ਜਗ੍ਹਾ ਸੀ ਜਿੱਥੇ ਕਿ ਸ਼ੋਅ ਰੱਖਿਆ ਗਿਆ ਸੀਗਾ, ਉਹ ਤਾਂ ਬਿਲਕੁਲ ਓਵਰਕਰਾਊਡਡ ਹੈ ਹੀ ਸੀ। ਸਟੂਡੈਂਟ ਸੈਂਟਰ ਹੋਵੇ, ਕੋਈ ਵੀ ਏਰੀਆ ਹੋਵੇ, ਗੱਡੀ ਲਾਉਣ ਤੱਕ ਜਗ੍ਹਾ ਨਹੀਂ ਸੀ। ਲੰਬਾ ਲੰਬਾ ਜਾਮ ਲੱਗ ਗਿਆ। ਆ ਉਸ ਤੋਂ ਬਾਅਦ ਚ ਮੌਕੇ ਤੇ ਫਿਰ ਆਖਰਕਾਰ ਇਹ ਫੈਸਲਾ ਲੈਣਾ ਪਿਆ, ਸ਼ੋਅ ਨੂੰ ਕੈਂਸਲ ਕਰਨਾ ਪਿਆ।
ਅੱਜ ਦੇ ਲਈ ਸ਼ੋਅ ਕੈਂਸਲ ਆ ਔਰ ਆਉਣ ਵਾਲੇ ਦਿਨਾਂ 'ਚ ਆਪਾਂ ਜ਼ਰੂਰ ਜਿਹੜਾ ਫੈਸਟੀਵਲ ਕਰਾਵਾਂਗੇ।
होगा प्रोग्राम नहीं होएगा, किसी भी हालत में नहीं होएगा।
ਇੰਨੀ ਕੰਟਰੋਲ ਤੋਂ ਬਾਹਰ ਭੀੜ ਹੋ ਚੁੱਕੀ ਸੀ, ਕਿਉਂਕਿ ਜੇਕਰ ਇਹਨਾਂ ਹਾਲਾਤਾਂ ਦੇ ਵਿੱਚ ਸ਼ੋਅ ਹੁੰਦਾ ਤਾਂ ਫਿਰ ਹੋਰ ਵੀ ਜ਼ਿਆਦਾ ਦਿੱਕਤ ਹੋ ਸਕਦੀ, ਸਥਿਤੀ ਹੋਰ ਵੀ ਆਊਟ ਆਫ ਕੰਟਰੋਲ ਹੋ ਸਕਦੀ।
इसलिए प्लीज अपने अपने आराम से अपने मोबाइल देख के, कोई आपस में किसी के मोबाइल ना चोरी हो, इसलिए प्यार से लेकर जाओ।
ਤੇ ਇਸੇ ਕਰਕੇ ਸਥਿਤੀ ਨੂੰ ਮੁੱਖ ਰੱਖਦੇ ਹੋਏ ਫਿਰ arjan dhillon ਦਾ ਸ਼ੋਅ ਕੈਂਸਲ ਕਰਨਾ ਪਿਆ, ਕਿਉਂਕਿ ਆਮ ਤੌਰ ਤੇ ਜਦੋਂ ਇਸ ਤਰੀਕੇ ਦੇ ਯੂਨੀਵਰਸਿਟੀ ਦੇ ਵਿੱਚ ਸ਼ੋਜ਼ ਹੁੰਦੇ ਨੇ ਤਾਂ ਗੇਟ ਤੇ ਚੈਕਿੰਗ ਵੀ ਹੁੰਦੀ ਹੈ, ਜਿਹੜਾ ਆਊਟਸਾਈਡਰ ਹੁੰਦਾ ਉਸ ਦੀ ਐਂਟਰੀ ਨਹੀਂ ਹੁੰਦੀ, ਪਰ ਅਜਿਹਾ ਉੱਥੇ ਨਜ਼ਰ ਨਹੀਂ ਆਇਆ, ਕਿਉਂਕਿ ਕੋਈ ਵੀ ਆਊਟਸਾਈਡਰ ਆ ਰਿਹਾ ਸੀਗਾ, ਉਸ ਦੀ ਐਂਟਰੀ ਹੋ ਰਹੀ ਸੀ।
सबसे रिक्वेस्ट है और माफी भी चाहते हैं, आपको इनकन्वीनियंस हुआ, रिक्वेस्ट है। मैं मैं ਸਿਕੰਦਰ ਸੌ ਪ੍ਰਤੀਸ਼ਤ ਸੱਤ ਪ੍ਰਤੀਸ਼ਤ ਮੇਰੀ ਵੀਡੀਓ ਬਣਾ ਲਓ। ਸ਼ੋਅ ਕੈਂਸਲ ਹੈ, ਕੋਈ ਮਜ਼ਾਕ ਨਹੀਂ, ਕੋਈ ਕੁਛ।
ਪਰ ਹਾਲਾਤ ਇਹ ਬਣ ਗਏ ਕਿ ਸ਼ੋਅ ਦੇ ਕਾਫੀ ਸਮਾਂ ਪਹਿਲਾਂ ਹੀ ਚਾਰ ਪੰਜ ਵਜੇ ਤੱਕ ਹੀ ਜਿਹੜਾ ਕਿ ਲੰਬਾ ਜਾਮ ਲੱਗ ਗਿਆ, ਤੇ ਜਦੋਂ ਛੇ ਸੱਤ ਵਜੇ ਤੋਂ ਉਸ ਤੋਂ ਬਾਅਦ ਚ ਹਾਲਾਤ ਇੱਥੋਂ ਤੱਕ ਬਣ ਗਏ, ਵਾਰ-ਵਾਰ ਸਟੇਜ ਤੋਂ, ਮੰਚ ਤੋਂ ਅਪੀਲਾਂ ਵੀ ਜਿਹੜੀਆਂ ਕਿ ਕੌਂਸਲ ਦੇ ਵੱਖ-ਵੱਖ ਵਿਦਿਆਰਥੀਆਂ ਦੇ ਵੱਲੋਂ ਕੀਤੀਆਂ ਗਈਆਂ, ਆਗੂਆਂ ਦੇ ਵੱਲੋਂ ਕੀਤੀਆਂ ਗਈਆਂ, ਪਰ ਜਦੋਂ ਭੀੜ ਕੰਟਰੋਲ ਦੇ ਵਿੱਚ ਨਹੀਂ ਹੋਈ ਤੇ ਆਖਰਕਾਰ ਫਿਰ arjan dhillon ਦਾ ਸ਼ੋਅ
ਆਉਣ ਵਾਲੇ ਦੋ ਤਿੰਨ ਦਿਨਾਂ ਵਿੱਚ ਵਧੀਆ ਪ੍ਰੋਗਰਾਮ ਯੂਨੀਵਰਸਿਟੀ ਦੇ ਵਿੱਚ ਕਰਾਵਾਂਗੇ, ਪਰ ਅੱਜ ਨੇ ਅੱਜ ਦੇ ਲਈ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਪਲੀਜ਼ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਸਾਡੀ ਜਿਹੜੀ ਬੇਨਤੀ ਨੂੰ ਸਵੀਕਾਰ ਕਰੋ। ਅੱਜ ਦੇ ਲਈ ਸ਼ੋਅ ਕੈਂਸਲ ਆ ਔਰ ਆਉਣ ਵਾਲੇ ਦਿਨਾਂ 'ਚ ਆਪਾਂ ਜ਼ਰੂਰ ਜਿਹੜਾ ਫੈਸਲਾ ਕਰਾਵਾਂਗੇ।
होगा प्रोग्राम नहीं होएगा, किसी भी हालत में नहीं होएगा।
ਕੈਂਸਲ ਕਰਨਾ ਪਿਆ। ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ ਵਿਖਾ ਰਹੇ ਹਾਂ, ਉਹਨਾਂ ਤਸਵੀਰਾਂ ਤੋਂ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
इसलिए प्लीज अपने अपने आराम से अपने मोबाइल देख के, कोई आपस में किसी के मोबाइल ना चोरी हो, इसलिए प्यार से लेकर जाओ।
ਤਾਂ ਫਿਰ ਆਖਰਕਾਰ ਕੌਂਸਲ ਦੇ ਜਿਹੜੇ ਵਿਦਿਆਰਥੀ ਸਨ, ਜਿਹੜੇ ਆਗੂ ਸਨ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਦੇ ਵੱਲੋਂ ਮੌਕੇ ਤੇ ਫਿਰ ਇਹ ਅਨਾਉਂਸਮੈਂਟ ਕੀਤੀ ਗਈ ਤੇ ਸ਼ੋਅ ਨੂੰ ਕੈਂਸਲ ਕਰਨਾ ਪਿਆ।
सबसे रिक्वेस्ट है और माफी भी चाहते हैं, आपको इनकन्वीनियंस हुआ, बैंडों से खास तौर पे बैंडों निकल जाओ, भीड़ बहुत ज्यादा है, धक्का मुक्की होगी, किसी का बच्चे को नुकसान हो गया, सबका नुकसान है।
ਸ਼ਾਇਦ ਕੌਂਸਲ ਨੇ, ਜਿਸ ਪ੍ਰਬੰਧਕਾਂ ਦੇ ਵੱਲੋਂ ਪੂਰਾ ਸ਼ੋਅ ਆਰਗੇਨਾਈਜ਼ ਕੀਤਾ ਗਿਆ ਸੀ, ਉਹਨਾਂ ਨੇ ਇੱਥੋਂ ਤੱਕ ਨਹੀਂ ਸੀ ਸੋਚਿਆ ਕਿ ਇੰਨੀ ਜ਼ਿਆਦਾ ਭੀੜ ਹੋ ਜਾਵੇਗੀ, ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚ ਜਾਣਗੇ।
हाथ जोड़ के रिक्वेस्ट है, शो कैंसिल है। मैं मैं
होगा प्रोग्राम नहीं होएगा, किसी भी हालत में नहीं होएगा। इसलिए प्लीज अपने अपने आराम से अपने मोबाइल देख के, कोई आपस में किसी के मोबाइल ना चोरी हो, इसलिए प्यार से लेकर जाओ।
सबसे रिक्वेस्ट है और माफी भी चाहते हैं, आपको इनकन्वीनियंस हुआ, रिक्वेस्ट है बैंडों से खास तौर पे बैंडों निकल जाओ, भीड़ बहुत ज्यादा है, धक्का मुक्की होगी, किसी का बच्चे को नुकसान हो गया, सबका नुकसान है। हाथ जोड़ के रिक्वेस्ट है, शो कैंसिल है। मैं मैं सिकंदरपुरा सौ प्रतिशत शत प्रतिशत मेरी वीडियो बना लो, शो कैंसिल है, कोई मजाक नहीं, कोई कुछ नहीं।
ਆਉਣ ਵਾਲੇ ਦੋ ਤਿੰਨ ਦਿਨਾਂ ਵਿੱਚ ਵਧੀਆ ਪ੍ਰੋਗਰਾਮ ਯੂਨੀਵਰਸਿਟੀ ਦੇ ਵਿੱਚ ਕਰਾਵਾਂਗੇ, ਪਰ ਅੱਜ ਅੱਜ ਦੇ ਲਈ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਪਲੀਜ਼ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਸਾਡੀ ਜਿਹੜੀ ਬੇਨਤੀ ਨੂੰ ਸਵੀਕਾਰ ਕਰੋ। ਅੱਜ ਦੇ ਲਈ ਸ਼ੋਅ ਕੈਂਸਲ ਆ, ਬਟ ਆਉਣ ਵਾਲੇ ਦਿਨਾਂ 'ਚ ਆਪਾਂ ਜ਼ਰੂਰ ਜਿਹੜਾ ਫੈਸਲਾ ਕਰਾਵਾਂਗੇ।
होगा प्रोग्राम नहीं होएगा, किसी भी हालत में नहीं होएगा।
ਆ ਤਾਂ ਤੁਹਾਨੂੰ ਇਹ ਪੂਰੀਆਂ ਤਸਵੀਰਾਂ ਵਿਖਾਈਆਂ। ਦਰਅਸਲ ਮੰਚ ਤੋਂ ਜਿਵੇਂ ਅਨਾਉਂਸਮੈਂਟ ਕੀਤੀ ਗਈ ਸ਼ੋਅ ਕੈਂਸਲ ਕਰਨ ਦੀ, ਕਿਉਂਕਿ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀਗਾ ਕਿ ਜੇਕਰ ਭੀੜ ਕੰਟਰੋਲ ਨਹੀਂ ਹੁੰਦੀ, ਹਾਲਾਤ ਕੰਟਰੋਲ ਦੇ ਵਿੱਚ ਨਹੀਂ ਹੁੰਦੇ, ਤਾਂ ਸ਼ੋਅ ਕਿਸੇ ਵੀ ਹਾਲ ਦੇ ਵਿੱਚ ਨਹੀਂ ਹੋਵੇਗਾ। ਕਿਉਂਕਿ ਅਜਿਹੇ ਮੌਕੇ ਜਦੋਂ ਵੀ ਚੰਡੀਗੜ੍ਹ ਦੇ ਵਿੱਚ ਇਸ ਤਰੀਕੇ ਦੇ ਇਵੈਂਟ ਹੁੰਦੇ ਨੇ ਤਾਂ ਪੁਲਿਸ ਪ੍ਰਸ਼ਾਸਨ ਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਹੋ ਜਾਂਦੀ ਹੈ ਕਿ ਜੇਕਰ ਇਹਨਾਂ ਹਾਲਾਤਾਂ ਦੇ ਵਿੱਚ ਸ਼ੋਅ ਕੀਤਾ ਜਾਂਦਾ ਤਾਂ ਫਿਰ ਸਥਿਤੀ ਹੋਰ ਵੀ ਜ਼ਿਆਦਾ ਖਰਾਬ ਹੋ ਸਕਦੀ ਹੈ। ਪਰ ਸਭ ਤੋਂ ਵੱਡੀ ਵਜ੍ਹਾ ਇਸ ਦੇ ਪਿੱਛੇ ਇਹ ਕਹੀ ਜਾ ਸਕਦੀ ਹੈ ਕਿਉਂਕਿ ਸਟੂਡੈਂਟਸ, ਵਿਦਿਆਰਥੀ ਤਾਂ ਅਜਿਹੇ ਇਵੈਂਟਸ ਦੇ ਵਿੱਚ ਸ਼ੋਅ ਦੇ ਵਿੱਚ ਪਹੁੰਚਦੇ ਨੇ, ਪਰ ਵੱਡੀ ਗਿਣਤੀ ਦੇ ਵਿੱਚ ਆਊਟਸਾਈਡਰ ਬਹੁਤ ਸਾਰੇ ਪਹੁੰਚ ਗਏ। ਤਾਂ ਕਿਸੇ ਨੇ ਵੀ ਇੱਥੋਂ ਤੱਕ ਅੰਦਾਜ਼ਾ ਨਹੀਂ ਸੀ ਲਗਾਇਆ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਅਰਜੁਨ ਢਿੱਲੋਂ ਦੇ ਸ਼ੋਅ ਵਾਸਤੇ ਲੋਕ ਪਹੁੰਚ ਜਾਣਗੇ। ਉਸ ਦੀ ਵਜ੍ਹਾ ਇਹ ਵੀ ਹੁੰਦੀ ਹੈ ਕਿ ਇੱਥੇ ਕੋਈ ਟਿਕਟ ਨਹੀਂ ਹੁੰਦੀ, ਆ ਬਿਲਕੁਲ ਫ੍ਰੀ ਐਂਟਰੀ ਹੁੰਦੀ ਹੈ, ਕੋਈ ਵੀ ਆ ਕੇ ਸ਼ੋਅ ਜਿਹੜਾ ਕਿ ਵੇਖ ਸਕਦਾ ਹੈ। ਪਰ ਆਮ ਤੌਰ ਤੇ ਜਦੋਂ ਸ਼ੋਜ਼ ਹੁੰਦੇ ਨੇ ਤਾਂ ਆਊਟਸਾਈਡਰ ਦਾ ਜ਼ਰੂਰ ਚੈਕਿੰਗ ਵੀ ਗੇਟਸ ਤੇ ਕੀਤੀ ਜਾਂਦੀ ਹੈ, ਪਰ ਇਸ ਵਾਰ ਅਜਿਹਾ ਵੀ ਕੁਝ ਨਜ਼ਰ ਨਹੀਂ ਆਇਆ ਤੇ ਤਾਂ ਕਰਕੇ ਭੀੜ ਬਹੁਤ ਜ਼ਿਆਦਾ ਹੋ ਗਈ। ਸਿਰਫ ਜਿਸ ਜਗ੍ਹਾ ਤੇ ਸਟੂਡੈਂਟ ਸੈਂਟਰ ਦੇ ਕੋਲ ਜਿੱਥੇ ਕਿ ਸ਼ੋਅ ਆਰਗੇਨਾਈਜ਼ ਕੀਤਾ ਗਿਆ ਸੀ, ਉੱਥੇ ਤਾਂ ਭੀੜ ਹੈ ਹੀ ਸੀ, ਚਾਹੇ ਸਟੂਡੈਂਟ ਸੈਂਟਰ ਦੀ ਹੋਵੇ, ਨੇੜੇ ਜਿਹੜੇ ਜਿੰਨੇ ਵੀ ਡਿਪਾਰਟਮੈਂਟਸ ਨੂੰ ਹੋਣ, ਉੱਥੇ ਵੱਡੀ ਭੀੜ ਜਿਹੜੀ ਸਾਫ਼ ਤੌਰ ਤੇ ਨਜ਼ਰ ਆਈ। ਗੱਡੀ ਪਾਰਕ ਕਰਨ ਤੱਕ ਜਗ੍ਹਾ ਨਹੀਂ ਸੀ, ਜਿਹੜੇ ਸਾਰੇ ਗੇਟ ਸੀ, ਇੱਥੋਂ ਤੱਕ ਜਿਹੜਾ ਪੀਜੀਆਈ ਵਾਲਾ ਗੇਟ ਹੈ, ਇੱਕ ਨੰਬਰ ਗੇਟ, ਉਸ ਨੂੰ ਬੰਦ ਤੱਕ ਕਰਨਾ ਪੈ ਗਿਆ। ਦੂਜੇ ਗੇਟਾਂ ਤੇ ਲੰਬਾ ਲੰਬਾ ਜਾਮ ਲੱਗ ਗਿਆ।
ਸਤਿ ਸ਼੍ਰੀ ਅਕਾਲ ਜੀ। ਅੱਜ ਵਾਲਾ ਸ਼ੋਅ ਮੈਨੇਜਮੈਂਟ ਦੀ ਉਮੀਦ ਤੋਂ ਵੱਧ ਇਕੱਠ ਹੋਣ ਕਰਕੇ ਹੋ ਨਹੀਂ ਸਕਿਆ। ਪ੍ਰਸ਼ਾਸਨ ਨੇ ਹੋਰ ਵਧੀਆ ਇੰਤਜ਼ਾਮ ਕਰਕੇ ਦੁਬਾਰਾ ਕਰਾਉਣ ਨੂੰ ਕਿਹਾ, ਸੋ ਨਵੀਂ ਡੇਟ ਅਨਾਉਂਸ ਕਰਦੇ ਹਾਂ ਜਲਦੀ। ਜਿਸ ਕਦਮ ਤੁਸੀਂ ਸਾਰੇ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ ਹੈ। ਮੇਰਾ ਆਪਣਾ ਬਹੁਤ ਮਨ ਸੀ ਪਰਫਾਰਮ ਕਰਨ ਦਾ। ਜਲਦੀ ਮਿਲਦੇ ਹਾਂ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਅੱਜ ਵਾਲਾ ਸ਼ੋਅ ਮੈਨੇਜਮੈਂਟ ਦੀ ਉਮੀਦ ਤੋਂ ਵੱਧ ਇਕੱਠ ਹੋਣ ਕਰਕੇ ਹੋ ਨਹੀਂ ਸਕਿਆ। ਪ੍ਰਸ਼ਾਸਨ ਨੇ ਹੋਰ ਵਧੀਆ ਇੰਤਜ਼ਾਮ ਕਰਕੇ ਦੁਬਾਰਾ ਕਰਾਉਣ ਨੂੰ ਕਿਹਾ, ਸੋ ਨਵੀਂ ਡੇਟ ਅਨਾਉਂਸ ਕਰਦੇ ਹਾਂ ਜਲਦੀ। ਜਿਸ ਕਦਮ ਤੁਸੀਂ ਸਾਰੇ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ ਹੈ। ਮੇਰਾ ਆਪਣਾ ਬਹੁਤ ਮਨ ਸੀ ਪਰਫਾਰਮ ਕਰਨ ਦਾ। ਜਲਦੀ ਮਿਲਦੇ ਹਾਂ, ਧੰਨਵਾਦ।
आपस में किसी के मोबाइल ना चोरी हो, इसलिए प्यार से लेकर जाओ।
सबसे रिक्वेस्ट है और माफी भी चाहते हैं आपको इनकन्वीनियंस हुआ। रिक्वेस्ट है बहनों से, खासतौर पे बहनों निकल जाओ, भीड़ बहुत ज्यादा है, धक्का मुक्की होगी, किसी का बच्चे को नुकसान हो गया, सबका नुकसान है। हाथ जोड़ के रिक्वेस्ट है, शो कैंसिल है। मैं मैं सिकंदरपुरा सौ प्रतिशत शत प्रतिशत मेरी वीडियो बना लो, शो कैंसिल है, कोई मजाक नहीं, कोई कुछ नहीं।
ਆਉਣ ਵਾਲੇ ਦੋ ਤਿੰਨ ਦਿਨਾਂ ਵਿੱਚ ਵਧੀਆ ਪ੍ਰੋਗਰਾਮ ਯੂਨੀਵਰਸਿਟੀ ਦੇ ਵਿੱਚ ਕਰਾਵਾਂਗੇ, ਪਰ ਅੱਜ ਅੱਜ ਦੇ ਲਈ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਪਲੀਜ਼ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਸਾਡੀ ਜਿਹੜੀ ਬੇਨਤੀ ਨੂੰ ਸਵੀਕਾਰ ਕਰੋ। ਅੱਜ ਦੇ ਲਈ ਸ਼ੋਅ ਕੈਂਸਲ ਆ, ਬਟ ਆਉਣ ਵਾਲੇ ਦਿਨਾਂ 'ਚ ਆਪਾਂ ਜ਼ਰੂਰ ਜਿਹੜਾ ਫੈਸਲਾ ਕਰਾਵਾਂਗੇ।
होगा प्रोग्राम नहीं होएगा, किसी भी हालत में नहीं होएगा। इसलिए प्लीज अपने अपने आराम से अपने मोबाइल देख के, कोई आपस में किसी के मोबाइल ना चोरी हो, इसलिए प्यार से लेकर जाओ।
सबसे रिक्वेस्ट है और माफी भी चाहते हैं, आपको इनकन्वीनियंस हुआ। रिक्वेस्ट है बहनों से, खासतौर पे बहनों निकल जाओ, भीड़ बहुत ज्यादा है, धक्का मुक्की होगी, किसी का बच्चे को नुकसान हो गया, सबका नुकसान है। हाथ जोड़ के रिक्वेस्ट है, शो कैंसिल है। मैं मैं सिकंदरपुरा सौ प्रतिशत शत प्रतिशत मेरी वीडियो बना लो, शो कैंसिल है, कोई मजाक नहीं, कोई कुछ नहीं।
ਆਉਣ ਵਾਲੇ ਦੋ ਤਿੰਨ ਦਿਨਾਂ ਵਿੱਚ ਵਧੀਆ ਪ੍ਰੋਗਰਾਮ ਯੂਨੀਵਰਸਿਟੀ ਦੇ ਵਿੱਚ ਕਰਾਵਾਂਗੇ, ਪਰ ਅੱਜ ਅੱਜ ਦੇ ਲਈ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਪਲੀਜ਼ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਸਾਡੀ ਜਿਹੜੀ ਬੇਨਤੀ ਨੂੰ ਸਵੀਕਾਰ ਕਰੋ। ਅੱਜ ਦੇ ਲਈ ਸ਼ੋਅ ਕੈਂਸਲ ਆ, ਬਟ ਆਉਣ ਵਾਲੇ ਦਿਨਾਂ 'ਚ ਆਪਾਂ ਜ਼ਰੂਰ ਜਿਹੜਾ ਫੈਸਲਾ ਕਰਾਂਗੇ।